ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਬੈਰਾਗਣ ਰਹੋਏ ਕੇ ਛੰਤ ਕੇ ਘਰ, ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੈ ਕੋਈ ਰਾਮ ਪਿਆਰੋ ਗਾਵੈ, ਸਰਬ ਕਲਿਆਣ ਸੂਖ ਸੱਚ ਪਾਵੈ। ਰਹਾਉ। ਬਨ ਬਨ ਖੋਜਤ ਫਿਰਤ ਬੈਰਾਗੀ, ਬਿਰਲੇ ਕਾਹੂ ਏਕ ਲਿਵ ਲਾਗੀ। ਜਿਨ ਹਰ ਪਾਇਆ ਸੇ ਵਡ ਭਾਗੀ। ਬ੍ਰਹਮਾਦਿਕ ਸਨਾਦਿਕ ਚਾਹੈ, ਜੋਗੀ ਜਤੀ ਸਦ ਹਰ ਆਹੈ। ਜਿਸੈ ਪਰਾਪਤ ਸੋ ਹਰ ਗੁਣ ਗਾਹੈ। ਤਾ ਕੀ ਸ਼ਰਨ ਜਿਨ ਬਿਸਰਤ ਨਾਹੀ, ਬਡ ਭਾਗੀ ਹਰ ਸੰਤ ਮਿਲਾਹੀ। ਜਨਮ ਮਰਨ ਤਹ ਮੂਲੇ ਨਾਹੀ, ਕਰ ਕਿਰਪਾ ਮਿਲ ਪ੍ਰੀਤਮ ਪਿਆਰੇ। ਬਿਨੋ ਸੁਣੋ ਪ੍ਰਭ ਊਚ ਅਪਾਰੇ। ਨਾਨਕ ਮੰਗਤ ਨਾਮ ਆਧਾਰੇ। ਕਰ ਕਿਰਪਾ ਮਿਲ ਪ੍ਰੀਤਮ ਪਿਆਰੇ। ਬਿਨੋ ਸੁਣੋ ਪ੍ਰਭ ਊਚ ਅਪਾਰੇ। ਨਾਨਕ ਮੰਗਤ ਨਾਮ ਆਧਾਰੇ। Waheguru Ji Ka Khalsa Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬਾਣੀ ਦਾ ਪਾਠ ਖੁਦ ਵੀ ਪੜ੍ਹਦੇ ਹਾਂ ਅਤੇ ਕਈ ਪ੍ਰੇਮੀ ਪਾਠ ਸਰਵਣ ਵੀ ਕਰਦੇ ਹਨ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਈ ਐਸੇ ਸ਼ਬਦ ਹਨ ਜਿਨ੍ਹਾਂ ਦੇ ਬਾਰੇ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਜਦੋਂ ਅਸੀਂ ਜਾਣਕਾਰੀ ਉਹਨਾਂ ਸ਼ਬਦਾਂ ਦੀ ਰੱਖਦੇ ਹਾਂ ਤੇ ਸਾਨੂੰ ਇੱਕਦਮ ਪੜ੍ਹਦਿਆਂ ਹੋਇਆਂ, ਸੁਣਦਿਆਂ ਹੋਇਆਂ ਉਹ ਸਮਝ ਆ ਜਾਂਦੀ। ਜਿੱਦਾਂ ਹੁਣ ਸ਼ਬਦ ਇੱਥੇ ਆਇਆ ਰਹੋਏ, ਗੌੜੀ ਰਾਗ ਹੈ, ਬੈਰਾਗਣ ਉਹਦੀ ਕਿਸਮ ਹੈ। ਗੌੜੀ ਬੈਰਾਗਣ ਰਹੋਏ ਕੇ ਸ਼ੰਤ ਕੇ ਘਰ। ਇਹ ਸਤਿਗੁਰੂ ਨੇ ਹਦਾਇਤ ਕੀਤੀ ਹੈ। ਰੋਹੇ ਦੇ ਗੀਤ ਜਿਹੜੇ ਆ ਪੁਰਾਤਨ ਸਮਿਆਂ ਦੇ ਵਿੱਚ ਜਿਹੜੀਆਂ ਬੀਬੀਆਂ ਹੁੰਦੀਆਂ ਸਨ ਉਹ ਗਾਉਂਦੀਆਂ ਸੀ ਵਿਆਹ ਸ਼ਾਦੀਆਂ ਦੇ ਵਿੱਚ, ਉਹਨੂੰ ਰੋਹੇ ਕਹਿੰਦੇ ਸੀ। ਉਹਦੀ ਕੀ ਤਰਜ਼ ਸੀ, ਕਿੱਦਾਂ ਗਾਏ ਜਾਂਦੇ ਆ, ਉਹ ਆਪਾਂ ਨੂੰ ਵੀ ਪਤਾ ਨਹੀਂ। ਪਰ ਇਹ ਆ ਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਆਇਆ ਰਹੋਏ ਕੇ ਸ਼ੰਤ ਕੇ ਘਰ, ਵੀ ਜੋ ਉਹ ਤਰਜ਼ ਤੇ ਗਾਇਆ ਜਾਂਦਾ ਸੀ ਉਸ ਤਰਜ਼ ਤੇ ਗਾਣਾ। ਮਹੱਲਾ ਪੰਜਵਾਂ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਇਹ ਸ਼ਬਦ ਉਚਾਰਨ ਕਰ ਰਹੇ ਆ ਤੇ ਗੁਰੂ ਗ੍ਰੰਥ ਸਾਹਿਬ ਦੇ ANG-203 ਦੇ ਉੱਪਰ ਅੰਕਿਤ ਹੈ। ਸੰਖੇਪ ਦੇ ਵਿੱਚ ਮੂਲ ਮੰਤਰ ਲਿਖਿਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਹਿਲੀਆਂ ਪੰਕਤੀਆਂ ਹੀ ਰਹਾਉ ਦੀਆਂ ਪੰਕਤੀਆਂ ਹਨ, ਸ਼ਬਦ ਦਾ ਕੇਂਦਰੀ ਭਾਵ ਹੈ। ਸਤਿਗੁਰੂ ਸਵਾਲ ਕਰ ਰਿਹਾ ਹੈ, ਕੋਈ ਰਾਮ ਪਿਆਰੋ ਗਾਵੈ। ਕਹਿੰਦੇ ਹੈ ਕੋਈ ਰਾਮ ਦਾ ਪਿਆਰਾ ਜਿਹੜਾ ਰਾਮ ਨੂੰ ਗਾਉਂਦਾ ਹੋਵੇ, ਪਰਮੇਸ਼ਰ ਨੂੰ ਗਾਉਂਦਾ ਹੋਵੇ। ਜਿਹੜਾ ਸਾਡਾ ਗਾਉਣਾ ਹੈ ਨਾ, ਤੇ ਮਹਾਰਾਜ ਕਹਿੰਦੇ ਇਹ ਤਾਂ ਪ੍ਰਮਾਤਮਾ ਜਾਣਦਾ ਹੈ, ਪਰ ਕਿੱਦਾਂ ਗਾਉਣਾ? ਕਹਿੰਦੇ ਠਾਕੁਰ ਗਾਈਐ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਣ, ਸਹਿਜ ਸਮਾਵਣ ਸੰਗ।
ਪਾਤਸ਼ਾਹ ਨੇ ਆਖਿਆ ਨਾ, ਸਾਡੇ ਬਾਰੇ ਕਿਹਾ, ਕਹਿੰਦੇ ਮਨ ਕਰ ਕਬੂ ਨਾ ਹਰ ਗੁਣ ਗਾਏ। ਇੱਥੋਂ ਤੱਕ ਆਖਿਆ, ਕਹਿੰਦੇ ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ। ਇੱਕ ਅੱਧੇ ਦੀ ਗੱਲ ਨਹੀਂ ਕਰਦੇ, ਕਹਿੰਦੇ ਕਰੋੜਾਂ ਦੇ ਵਿੱਚ ਇੱਕ ਅੱਧਾ ਹੈ ਜਿਹੜਾ ਗਾ ਰਿਹਾ ਔਰ ਦਿਲੋਂ ਗਾ ਰਿਹਾ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੇ RAM ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੇ। ਕਿਉਂਕਿ ਹਰ ਕਰਤਾ ਸਭ ਕੁਛ ਜਾਣਦਾ, ਸਿਰ ਰੋਗ ਹੱਥ ਦੀ। ਉਹ ਸਾਡੇ ਅੰਦਰਲੀ ਹਾਲਾਤ ਨੂੰ ਉਹ ਪਰਮੇਸ਼ਰ ਅਕਾਲ ਪੁਰਖ ਜਾਣਦਾ ਹੈ। ਹੈ ਕੋਈ, ਕਹਿੰਦੇ ਹੈ ਕੋਈ ਰਾਮ ਪਿਆਰੋ ਗਾਵੇ। ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਦਾ। ਸ਼੍ਰੀ ਅਨੰਦਪੁਰ ਸਾਹਿਬ ਸੰਗਤਾਂ ਆਈਆਂ ਤੇ ਬੜੇ ਪਿਆਰ ਦੇ ਨਾਲ ਢੋਲਕੀਆਂ ਚਮਟਿਆਂ ਦੇ ਨਾਲ ਸ਼ਬਦ ਪੜ੍ਹ ਰਹੇ ਆ ਤੇ ਲੋਕਾਂ ਨੂੰ ਬੜਾ ਪ੍ਰਭਾਵਿਤ ਕਰ ਰਹੇ ਆ। ਉਹਨਾਂ ਦੀ ਜਾ ਕੇ ਉਸਤਤ ਜਿਹੜੀ ਹੈ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਸਿੱਖਾਂ ਨੇ ਕੀਤੀ ਕਿ ਗੁਰੂ ਮਹਾਰਾਜ ਉਹ ਫਲਾਨਾ ਸੰਗਤਾਂ ਦਾ ਜਥਾ ਆਇਆ ਤੇ ਬੜੇ ਪਿਆਰ ਦੇ ਨਾਲ ਉਹ ਸ਼ਬਦ ਪੜ੍ਹ ਰਹੇ ਸੀ। ਹੁਣ ਕਰਤਾ ਹਰ ਕਰਤਾ ਸਭ ਕੁਝ ਜਾਣਦਾ, ਉਹ ਤਾਂ ਜਾਣਦਾ ਹੈ ਨਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ। ਦੋ ਕੁ ਦਿਨ ਹੋਏ, ਉਹ ਆ ਗਏ, ਮਹਾਰਾਜ ਅਸੀਂ ਵਾਪਸ ਜਾਣਾ ਹੈ। ਤੇ ਸਤਿਗੁਰ ਨੇ ਆਖਿਆ ਵੀ ਅਸੀਂ ਨਾ ਜਿਹੜਾ ਇਹ ਮੇਲਾ ਲੱਗਾ ਸੀ ਨਾ ਜੋੜ ਮੇਲਾ, ਅਸੀਂ 2 ਕੁ ਦਿਨ ਵਧਾ ਦਿੱਤਾ, ਤੁਸੀਂ ਰੁਕ ਜਾਓ ਤੇ ਸਾਨੂੰ ਪਤਾ ਲੱਗਾ ਵੀ ਤੁਸੀਂ ਕੀਰਤਨ ਬਹੁਤ ਸੋਹਣਾ ਕਰਦੇ, ਸੰਗਤਾਂ ਨੂੰ ਨਿਹਾਲ ਕਰੋ। ਹੁਣ ਉੱਪਰ ਉੱਪਰ ਗਾਉਂਦੇ ਸੀ ਤੇ ਉਹਨਾਂ ਨੇ ਫਿਰ 2 ਕੁ ਦਿਨ ਤਾਂ ਔਖੇ ਸੌਖੇ ਕੱਢ ਲਏ। ਤੀਜੇ ਦਿਨ ਫੇਰ ਆ ਗਏ, ਮਹਾਰਾਜ ਆਗਿਆ ਦਿਓ। ਸਤਿਗੁਰੂ ਕਹਿੰਦੇ 2 ਕੁ ਦਿਨ ਹੋਰ ਰੁਕ ਜਾਓ। ਹੁਣ ਗੁਰੂ ਸਾਹਿਬ ਦੇ ਸਾਹਮਣੇ ਕੀ ਬੋਲ ਸਕਦੇ ਸੀ? ਪਰ ਹੁਣ ਜਿਹੜੇ ਝੂਠੇ ਸੀਗੇ, ਹੁਣ ਉੱਪਰੋਂ ਉੱਪਰੋਂ ਕਰਦੇ ਸੀ ਤੇ ਅੰਦਰੋਂ ਤਾਂ ਪਿਆਰ ਕੋਈ ਨਹੀਂ ਸੀ। ਤੇ ਫਿਰ ਝੂਠਿਆਂ ਦੇ ਮੁਖੀ ਵੀ ਹੁੰਦੇ ਆ। ਤੇ ਉਹ ਕਹਿਣ ਲੱਗਾ ਵੀ ਆਪਾਂ ਇੱਥੇ ਰਹਿਣਾ ਜਾਂ ਜਾਣਾ, ਇੱਥੇ ਤਾਂ ਲੰਗਰ ਚੱਲਦੇ, ਆਪਣੇ ਤਾਂ ਬੱਚੇ ਭੁੱਖੇ ਮਰ ਜਾਣੇ ਆ। ਉਹ ਕਹਿਣ ਲੱਗੇ ਫਿਰ ਦੱਸੋ ਵੀ ਤਰਤੀਬ ਦੱਸੋ ਆਪਾਂ ਕਿੱਦਾਂ ਚੱਲੀਏ।
ਉਹ ਕਹਿਣ ਲੱਗਾ ਮੈਂ ਤਰਤੀਬ ਦੱਸਦਾ ਤੇ ਆਪਾਂ ਇੱਥੋਂ ਨਿਕਲਦੇ ਹਾਂ। ਉਹਨੇ ਆਖਿਆ ਵੀ ਇੱਕ ਫੱਟਾ ਲੈ ਕੇ ਆਓ, ਇੱਕ ਚਿੱਟਾ ਕੱਪੜਾ ਲਿਆਓ। ਇੱਕ ਬੰਦੇ ਨੂੰ ਸਿਖਾਤਾ ਵੀ ਤੂੰ ਸਾਹ ਰੋਕ ਕੇ ਲੰਮਾ ਪੈ ਜਾ। ਚਾਰ ਜਾਣੇ ਨੇ ਚੁੱਕ ਲਿਆ ਤੇ ਉਹ ਪਿੱਛੇ ਪਿੱਛੇ ਸ਼ਬਦ ਪੜ੍ਹ ਰਿਹਾ, ਸੇਵਕ ਕੀ ਓੜਕ ਨਿਭਹੀ ਪ੍ਰੀਤ, ਸੇਵਕ ਕੀ ਓੜਕ ਨਿਭਹੀ ਪ੍ਰੀਤ। ਹੁਣ ਹਰ ਕਰਤਾ ਸਭ ਕੁਝ ਜਾਣਦਾ। ਕਲਗੀਧਰ ਪਾਤਸ਼ਾਹ ਮਹਾਰਾਜ ਸਾਹਮਣੇ ਖੜੇ ਆ। ਮਹਾਰਾਜ ਨੇ ਪੁੱਛਿਆ ਵੀ ਭਾਈ ਕੌਣ ਅਕਾਲ ਚਲਾਣਾ ਕਰ ਗਿਆ? ਮਹਾਰਾਜ ਜੀ ਫਲਾਨਾ ਸਿੱਖ ਸੀ, ਰਾਤੀ ਠੰਡ ਬੜੀ ਸੀ ਤੇ ਉਹ ਚੜ੍ਹਾਈ ਕਰ ਗਏ। ਕਿੱਥੇ ਚੱਲੇ ਹੋ? ਮਹਾਰਾਜ ਜੀ ਬਾਹਰ ਜਾ ਕੇ ਇਹਦਾ ਸੰਸਕਾਰ ਕਰਨਾ। ਮਹਾਰਾਜ ਕਹਿੰਦੇ ਮੇਰਾ ਸਿੱਖ ਮੇਰੀ ਸੰਗਤ ਵਿੱਚ ਆਇਆ ਤੇ ਮੇਰਾ ਫਰਜ਼ ਬਣਦਾ ਤੇ ਮੈਂ ਇਹਦਾ ਹੱਥੀਂ ਸੰਸਕਾਰ ਕਰਾਂ। ਹੁਣ ਕੀ ਬੋਲ ਸਕਦੇ ਆ? ਲੱਕੜਾਂ ਵੀ ਆ ਗਈਆਂ, ਚਿਖਾ ਵੀ ਤਿਆਰ ਹੋ ਗਈ, ਉਹਨੂੰ ਉੱਪਰ ਪਾਤਾ, ਉਹ ਵੀ ਬੜਾ ਢੀਠ, ਸਾਹ ਰੋਕ ਕੇ ਪਿਆ ਹੀ ਰਿਹਾ। ਜਦੋਂ ਲਾਈ ਨਾ ਅੱਗ, ਤੇ ਜਦੋਂ ਲਾਈ ਅੱਗ ਤੇ ਜਦੋਂ ਲੱਗਾ ਉਹਨੂੰ ਸੇਕ, ਉੱਠ ਕੇ ਭੱਜ ਗਿਆ। ਮਹਾਰਾਜ ਕਹਿੰਦੇ ਬਹੁਤ ਭਾਗਾਂ ਵਾਲੇ ਹੋ ਭਾਈ, ਧੰਨ ਹੋ ਤੁਸੀਂ, ਇੰਨਾ ਸੋਹਣਾ ਕੀਰਤਨ ਕੀਤਾ, ਤੁਸੀਂ ਮੁਰਦਾ ਵੀ ਜਿੰਦਾ ਕਰ ਦਿੱਤਾ। ਮਹਾਰਾਜ ਕਹਿੰਦੇ ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੇ RAM ਰਾਜੇ, ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੇ। ਹਰ ਕਰਤਾ ਸਭ ਕੁਝ ਜਾਣਦਾ, ਸਿਰ ਰੋਗ ਹੱਥ ਦੀਜੇ। ਹੈ ਕੋਈ ਰਾਮ ਪਿਆਰੋ ਗਾਵੇ? ਹੈ ਕੋਈ? ਸਾਨੂੰ ਪੁੱਛਦੇ ਆ ਗੁਰੂ ਮਹਾਰਾਜ, ਕਹਿੰਦੇ ਗਾ ਰਹੇ ਆ, ਦਿਲੋਂ ਗਾ ਰਹੇ ਆ। ਹੈ ਕੋਈ ਰਾਮ ਪਿਆਰੋ ਗਾਵੇ? ਮਹਾਰਾਜ ਕਹਿੰਦੇ ਮਨ ਨੀ ਪ੍ਰੀਤ ਮੁਖੋਂ ਗੰਢ ਲਾਵਤ, ਕਿਉਂਕਿ ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਪੀਣ। ਹੈ ਕੋਈ ਰਾਮ ਪਿਆਰੋ ਗਾਵੇ। ਹਾਂ ਮਹਾਰਾਜ ਕਹਿੰਦੇ ਜਦੋਂ ਆਪਾਂ ਅੰਦਰੋਂ ਗਾਓਗੇ ਨਾ ਤੁਸੀਂ, ਸਰਬ ਕਲਿਆਣ ਸਾਰੇ ਸੁੱਖ, ਸੂਖ ਸੱਚ ਪਾਵੈ। ਕਹਿੰਦੇ ਸੱਚ ਦੀ ਪ੍ਰਾਪਤੀ ਹੋਏਗੀ, ਪ੍ਰਮਾਤਮਾ ਦੀ ਪ੍ਰਾਪਤੀ ਹੋਏਗੀ। ਰਹਾਉ। ਬਨ ਬਨ ਖੋਜਤ ਫਿਰਤ ਬੈਰਾਗੀ। ਬਨ ਕਹਿੰਦੇ ਜੰਗਲ। ਲੋਕ ਬੈਰਾਗੀ ਬਣ ਕੇ ਜੰਗਲਾਂ ਦੇ ਵਿੱਚ ਰੱਬ ਨੂੰ ਲੱਭਦੇ ਫਿਰਦੇ ਆ। ਮਹਾਰਾਜ ਕਹਿੰਦੇ ਰੱਬ ਜੰਗਲਾਂ ਵਿੱਚ ਨਹੀਂ ਹੈ। ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਚਨ ਹੈ, ਕਹਿੰਦੇ ਕਾਹੇ ਰੇ ਬਨ ਖੋਜਣ ਜਾਈ। ਕਾਹਦੇ ਵਾਸਤੇ ਜਾ ਰਹੇ ਆ ਜੰਗਲਾਂ ਦੇ ਵਿੱਚ? ਸਰਬ ਨਿਵਾਸੀ, ਜਿਹੜਾ ਸਾਰਿਆਂ ਦੇ ਨਿਵਾਸ ਕਰਦਾ, ਸਦਾ ਅਲੇਪਾ, ਜਿਹੜਾ ਸਾਰਿਆਂ ਤੋਂ ਨਿਰਲੇਪ ਹੈ, ਤੂੰ ਹੀ ਸੰਗ ਸਮਾਇਓ, ਤੇਰੇ ਨਾਲ ਵੀ ਹੈ।
ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਏ। ਉਹ ਸਵਾਲ ਤਾਂ ਇਹੀ ਹੈ ਨਾ, ਦਿਖਦਾ ਕਿਉਂ ਨਹੀਂ? ਲੋਕੀ ਜੰਗਲਾਂ ਵਿੱਚ ਭੱਜੇ ਜਾਂਦੇ ਸੀ। ਕਹਿੰਦੇ ਪੋਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਪਾਈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਕਾਹਦੇ ਵਾਸਤੇ ਕਹਿੰਦੇ ਭਟਕਦੇ ਆ? ਬਨ ਬਨ ਖੋਜਤ ਫਿਰਤ ਬੈਰਾਗੀ। ਇੱਥੇ ਵੀ ਸਤਿਗੁਰ ਕਹਿ ਰਹੇ ਆ, ਬਿਰਲੇ ਕਾਹੂ ਏਕ ਲਿਵ ਲਾਗੀ। ਕੋਈ ਬਿਰਲਾ ਹੈ, ਹੈਣ ਬਿਰਲੇ ਨਾਹੀ ਘਣੇ, ਫੈਲ ਫਕੜ ਸੰਸਾਰ। ਬਿਰਲੇ ਕਾਹੂ ਏਕ ਲਿਵ ਲਾਗੀ, ਜਿਹਦੀ ਇੱਕ ਦੇ ਨਾਲ ਸੁਰਤ ਜੁੜ ਗਈ ਹੈ। ਜਿਨ ਹਰ ਪਾਇਆ ਸੇ ਵੱਡ ਭਾਗੀ, ਜਿਨ੍ਹਾਂ ਨੇ ਹਰੀ ਨੂੰ ਪ੍ਰਾਪਤ ਕੀਤਾ ਉਹ ਵੱਡੇ ਭਾਗਾਂ ਵਾਲੇ। ਬਾਹਰ ਲੱਭਣ ਦਾ ਯਤਨ ਨਾ ਕਰੋ। ਮਹਾਰਾਜ ਕਹਿੰਦੇ ਤੁਹਾਡੇ ਹਿਰਦੇ ਘਰ ਦੇ ਵਿੱਚ ਹੈ, ਜੰਗਲਾਂ ਵਿੱਚ ਨਹੀਂ ਹੈ, ਕਿਸੇ ਅਸਥਾਨ ਦੇ ਉੱਪਰ ਨਹੀਂ ਹੈ। ਉਹ ਪ੍ਰਮਾਤਮਾ ਤੁਹਾਡੇ ਹਿਰਦੇ ਘਰ ਦੇ ਵਿੱਚ ਵਸਦਾ ਹੈ। ਘਟ ਘਟ ਮੈਂ ਹਰ ਜੂ ਵਸੇ, ਸੰਤਨ ਕਿਹੋ ਪੁਕਾਰ। ਹਰੇਕ ਘਟ ਦੇ ਵਿੱਚ ਉਹ ਪ੍ਰਮਾਤਮਾ ਸਾਡੇ ਹਿਰਦੇ ਘਰ ਦੇ ਵਿੱਚ ਵਸਦਾ ਹੈ। ਮਹਾਰਾਜ ਕਹਿੰਦੇ ਦੂਰ ਨਹੀਂ ਹੈ। ਕਾਹਦੇ ਵਾਸਤੇ ਭਟਕ ਰਹੇ? ਫਰੀਦਾ ਜੰਗਲ ਜੰਗਲ ਕਿਆ ਢੂੰਡੇ, ਬਨ ਕੰਡਾ ਮੋੜੇ, ਵਸੀ ਰੱਬ ਹਾਲੀਆ ਕੰਡਾ ਕਿਆ ਮੋੜੇ। ਕਹਿੰਦੇ ਕਾਹਦੇ ਜੰਗਲਾਂ ਦੇ ਕੰਢੇ ਮੋੜਦਾ ਫਿਰਦਾ, ਉਹ ਰੱਬ ਤਾਂ ਤੇਰੇ ਹਿਰਦੇ ਘਰ ਦੇ ਵਿੱਚ ਵਸਦਾ। ਬਨ ਬਨ ਖੋਜਤ ਫਿਰਤ ਬੈਰਾਗੀ, ਬਿਰਲੇ ਕਾਹੂ ਏਕ ਲਿਵ ਲਾਗੀ, ਜਿਨ ਹਰ ਪਾਇਆ ਸੇ ਵਡ ਭਾਗੀ। ਬ੍ਰਹਮਾ ਦਾਇਕ ਸਨਦਾਇਕ ਚਾਹੇ। ਕਹਿੰਦੇ ਭਾਈ ਇਹ ਬ੍ਰਹਮਾ ਵਰਗੇ, ਬ੍ਰਹਮਾ ਦਾ ਪੁੱਤਰ, ਇਦਾਂ ਦੇ ਆਦਿਕ, ਬ੍ਰਹਮਾ ਆਦਿਕ ਸਨ ਆਦਿਕ ਚਾਹੇ, ਵੱਡੇ ਵੱਡੇ ਲੱਭਦੇ ਫਿਰਦੇ ਆ। ਸ਼ਬਦ ਪੜ੍ਹਦੇ ਆ ਨਾ ਸਤਿਗੁਰੂ ਜੀ ਦਾ, ਮਹਾਰਾਜ ਕਹਿੰਦੇ ਭਾਈ ਉਹ ਅਕਾਲ ਪੁਰਖ ਜਿਹੜਾ ਨਾ, ਪਰਮੇਸ਼ਰ ਜਿਹੜਾ ਹੈ, ਬਹੁਤ ਕੁਝ ਦੁਨੀਆ ਤਰੀਕਿਆਂ ਦੇ ਨਾਲ ਲੱਭਦੀ ਫਿਰਦੀ ਹੈ। ਸਤਿਗੁਰੂ ਕਹਿੰਦੇ ਭਾਈ ਉਹ ਪ੍ਰਮਾਤਮਾ ਦਾ ਅੰਤ ਨਹੀਂ ਪਾ ਸਕਦੇ, ਅੰਤ ਨਾ ਪਾਵਤ, ਪਰਮੇਸ਼ਰ ਦਾ ਅੰਤ ਨਹੀਂ ਪੈ ਸਕਦਾ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨੇ ਦੇ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੇ ਕਿਆ ਮਨ ਮੰਤ, ਅੰਤ ਨਾ ਜਾਪੇ ਕੀਤਾ ਕਾਰ, ਅੰਤ ਨਾ ਜਾਪੇ ਪਾਰਾਵਾਰ, ਅੰਤ ਕਾਰਨ ਕੇਤੇ ਬਿਲ ਲਾਹੇ, ਤਾਂ ਕਿ ਅੰਤ ਨਾ ਪਾਹੇ ਜਾ। ਇਹ ਅੰਤ ਨਾ ਜਾਣੇ ਕੋਈ, ਬਹੁਤਾ ਕਹੀਏ ਬਹੁਤਾ ਵੱਡਾ ਸਾਹਿਬ, ਉੱਚਾ ਥਾਉ ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋ। ਜੇਵੜ ਆਪ ਜਾਣੇ ਆਪ ਆਪ, ਨਾਨਕ ਨਦਰੀ ਕਰਮੀ ਦਾ।
ਬ੍ਰਹਮਾ ਆਦਿਕ ਸਨ ਆਦਿਕ ਚਾਹੈ, ਜੋਗੀ ਜਤੀ ਸਿੱਧ ਹਰ ਆਹੈ। ਆਹੈ ਉਹ ਵੀ ਖੋਜਦੇ ਫਿਰ ਜੋਗੀ ਜਿਹੜੇ, ਜਤੀ ਜਿਨ੍ਹਾਂ ਨੇ ਇੰਦਰੀਆਂ ਨੂੰ ਬਸ ਕੀਤਾ, ਸਿੱਧ ਜਿਨ੍ਹਾਂ ਨੇ ਸਿੱਧੀਆਂ ਪ੍ਰਾਪਤ ਕੀਤੀ। ਪਰ ਸਾਹਿਬ ਕਹਿੰਦੇ ਜਿਸੇ ਪ੍ਰਾਪਤ ਸੋ ਹਰ ਗੁਣ ਗਾਹੈ। ਪਰ ਜਿਨ੍ਹਾਂ ਨੂੰ ਪ੍ਰਾਪਤੀ ਹੋਈ ਹੈ ਨਾ, ਉਹ ਹਰੀ ਦੇ ਗੁਣ ਗਾ ਰਹੇ। ਜਿਸਹਿ ਪ੍ਰਾਪਤ ਸੋ ਹਰ ਗੁਣ ਗਾਹੈ, ਤਾਂ ਕੀ ਸ਼ਰਨ ਜਿਨ ਬਿਸਰਤ ਨਾਹੀ। ਆਪਾਂ ਅਰਦਾਸ ਕਰਦੇ ਹਾਂ, ਹਰੇਕ ਬੰਦੇ ਨੂੰ ਨਾ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਸਾਥ ਚਾਹੀਦਾ ਕਿ ਜਿਹਦੇ ਨਾਲ ਆਪਣੇ ਉਹ ਦਿਲ ਦੀ ਗੱਲ ਸਾਂਝੀ ਕਰ ਸਕੇ। ਉਹ ਇੱਦਾਂ ਦੀ ਸੱਜਣਤਾ, ਇੱਦਾਂ ਦੀ ਮਿੱਤਰਤਾ ਜੀਵਨ ਦੇ ਵਿੱਚ ਉਹ ਲੱਭਦਾ। ਮਹਾਰਾਜ ਕਹਿੰਦੇ ਉੱਦਾਂ ਦੀ ਮਿੱਤਰਤਾ ਲਾਓ, ਉੱਦਾਂ ਦੇ ਬੰਦਿਆਂ ਦੀ ਸੰਗਤ ਕਰੋ ਜਿਨ੍ਹਾਂ ਨੂੰ ਰੱਬ ਕਦੇ ਭੁੱਲਦਾ ਨਹੀਂ ਹੈ। ਅਸੀਂ ਬਚਨ ਪੜ੍ਹਦੇ ਹਾਂ ਨਾ ਸਤਿਗੁਰ ਦੇ, ਕਹਿੰਦੇ ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ, ਅਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਸਤਿਗੁਰੂ ਉਹਨਾਂ ਦੀ ਸੰਗਤ ਦੇ ਜਿਨ੍ਹਾਂ ਨੂੰ ਕਦੇ ਤੂੰ ਭੁੱਲਦਾ ਹੀ ਨਹੀਂ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤਾ, ਤਾਂ ਕੀ ਸ਼ਰਨ ਜਿਨ ਬਿਸਰਤ ਨਾਹੀ, ਵੱਡ ਭਾਗੀ ਹਰ ਸੰਤ ਮਿਲਾਹੀ। ਵੱਡੇ ਭਾਗਾਂ ਦੇ ਨਾਲ ਉੱਦਾਂ ਦੇ ਪ੍ਰਮਾਤਮਾ ਦੇ ਸੰਤਾਂ ਦਾ ਮਿਲਾਪ ਹੁੰਦਾ। ਇੱਥੇ ਕੋਈ ਸੰਤ ਕੋਈ ਪਹਿਰਾਵੇ ਦਾ ਨਾਮ ਨਹੀਂ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ। ਤੇ ਉਹ ਪ੍ਰਮਾਤਮਾ ਦੇ ਸੰਤ ਜਿਹੜੇ ਆ ਨਾ, ਜਿਨ੍ਹਾਂ ਨੂੰ ਰੱਬ ਭੁੱਲਦਾ ਨਹੀਂ, ਉਹ ਅਕਾਲ ਪੁਰਖ ਦੇ ਪਿਆਰੇ ਹੈ, ਬਹੁਤ ਚੰਗੇ ਆ। ਪਰ ਜਿਹੜੇ ਨਾ ਆ 10% ਗੰਦਗੀ ਹੁੰਦੀ ਆ ਤੇ ਉਹ 90 ਨੂੰ ਵੀ ਬਦਨਾਮ ਕਰਦੇ ਨੇ, ਹੈ ਨਾ। ਪ੍ਰਭੂ ਦੇ ਪਿਆਰੇ ਬਹੁਤ ਸੰਤ ਜਨ ਵੱਡੇ ਭਾਗਾਂ ਨਾਲ ਉਹ ਸੰਤਾਂ ਦਾ ਮਿਲਾਪ ਹੁੰਦਾ, ਪਰ ਉਹ ਸੰਤ ਜਿਹੜੇ ਸਾਨੂੰ ਅਕਾਲ ਪੁਰਖ ਦੇ ਨਾਮ ਦੇ ਨਾਲ ਜੋੜਦੇ। ਮਹਾਰਾਜ ਦੇ ਬਚਨ ਕਹਿੰਦੇ ਸੰਤ ਸਹਾਈ RAM ਕੇ ਹਉ ਤਿੰਨ ਕੇ ਲਾਗਾਂ ਪਾਏ। ਕਿਹੜੇ RAM ਦੇ ਸੰਤ? ਆਪਣੇ ਡੇਰੇ ਦੇ ਸੰਤ ਨਹੀਂ, ਜਿਹੜਾ ਆਪਣੇ ਡੇਰੇ ਦੇ ਨਾਲ ਹੀ ਜੋੜ ਰਿਹਾ, ਆਪਣੇ ਪਹਿਰਾਵੇ ਦੇ ਨਾਲ ਜੋੜ ਰਿਹਾ। ਉਹ ਜਿੱਦਾਂ ਦਾ ਸੰਤ ਪੱਗਾਂ ਬੰਨ੍ਹਦਾ ਉੱਦਾਂ ਦੇ ਸਾਰੇ ਬੰਨ੍ਹਦੇ। ਆਪਣੇ ਫੋਟੋਆਂ ਜਿਹੜੀਆਂ ਸੰਤਾਂ ਦੀਆਂ ਗਲੇ ਦੇ ਵਿੱਚ ਪਾਈ ਫਿਰਦੇ ਆ, ਤੇ ਭਟਕ ਰਹੇ ਆ। ਉਹ ਸੰਤ ਕਹਿੰਦੇ ਜਿਹੜੇ ਪਰਮਾਤਮਾ ਦੇ ਪਿਆਰੇ ਆ ਤੇ ਜਿਹੜੇ ਪਰਮਾਤਮਾ ਨਾਲ ਮਿਲਾਪ ਕਰਾਉਂਦੇ ਆ, ਆਪਣੇ ਨਾਲ ਨਹੀਂ ਜੋੜਦਾ। ਜਿਹੜਾ ਆਪਣੇ ਨਾਲ ਜੋੜਦਾ ਸੰਤ ਨਹੀਂ। ਜੇ ਆਪਣੀ ਹੋਂਦ ਅਸੀਂ ਪ੍ਰਗਟ ਕਰ ਰਹੇ ਹਾਂ ਫਿਰ ਕਾਹਦੇ ਸੰਤ? ਮਹਾਰਾਜ ਕਹਿੰਦੇ ਸਤਿਗੁਰ ਕੀ ਜਿਸ ਨੂੰ ਮਤ ਆਵੇ, ਜਿਹਨੂੰ ਗੁਰੂ ਦੀ ਅਕਲ ਆ ਜਾਂਦੀ, ਸੋ ਸਤਿਗੁਰ ਮਾਹੇ ਸਮਾਨਾ, ਗੁਰੂ ਵਿੱਚ ਲੀਨ ਹੋ ਜਾਂਦਾ। ਉਹ ਆਪਣਾ ਕੋਈ ਹੋਂਦ ਨਹੀਂ। ਤੇ ਉਹ ਨੰਬਰ, ਫਿਰ ਨੰਬਰ ਪਲੇਟ ਵੀ ਹੁੰਦੀ ਨਾਲ 108, 1008। ਨਹੀਂ, ਸਤਿਗੁਰ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰ ਮਾਹਿ ਸਮਾਨਾ, ਇਹ ਬਾਣੀ ਜੋ ਜੀਹੋ ਜਾਣੇ। ਹੈ ਕੋਈ ਰਾਮ ਪਿਆਰੋ ਗਾਵੇ, ਇਹ ਬਾਣੀ ਜੋ ਜੀਉ ਜਾਣੇ, ਤਿਸ ਅੰਤਰ ਰਵੇ ਹਰ ਨਾਮ। ਮਹਾਰਾਜ ਕਹਿੰਦੇ ਭਾਈ ਵੱਡ ਭਾਗੀ ਹਰ ਸੰਤ ਮਿਲਾਈ, ਜਨਮ ਮਰਨ ਤੈ ਮੂਲੇ ਨਾਹੀ। ਮਹਾਰਾਜ ਕਹਿੰਦੇ ਜਨਮ ਮਰਨ ਦਾ ਡਰ ਖਤਮ ਹੋ ਜਾਂਦਾ ਜਿਹੜੇ ਐਸੇ ਪ੍ਰਭੂ ਦੇ ਪਿਆਰਿਆਂ ਦੀ ਸੰਗਤ ਕਰਦੇ ਆ। ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਣ, ਹਰ ਸਿਉ ਲੈਣ ਮਿਲਾਏ। ਉਹ ਜਨਮ ਮਰਨ ਦੇ ਵਿੱਚ ਨਹੀਂ ਹੈ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਰੱਬ ਦੇ ਵਾਸਤੇ ਵੀ ਸ਼ਬਦ ਆਏ ਆ, ਗੁਰੂ ਵਾਸਤੇ ਵੀ ਆਏ। ਗੁਰੂ ਕੀ ਸ਼ਰਨ ਵਿੱਚ ਆਓ, ਪ੍ਰਭੂ ਦੇ ਪਿਆਰੇ ਗੁਰਸਿੱਖਾਂ ਦੀ ਸੰਗਤ ਕਰੋ। ਤਾਂ ਕੀ ਸ਼ਰਨ ਜਿਨ ਵਿਸਰਤ ਨਾਹੀ, ਬੜ ਭਾਗੀ ਹਰ ਸੰਤ ਮਿਲਾਹੀ, ਜਨਮ ਮਰਨ ਤਹਿ ਮੂਲੇ ਨਾਹੀ। ਆਖਰ ਵਿੱਚ ਸਤਿਗੁਰ ਕਹਿੰਦੇ ਕਰ ਕਿਰਪਾ ਮਿਲ ਪ੍ਰੀਤਮ ਪਿਆਰੇ। ਹੇ ਪਰਮੇਸ਼ਰ ਕਿਰਪਾ ਕਰਕੇ ਤੂੰ ਮੈਨੂੰ ਮਿਲ। ਕਰ ਕਿਰਪਾ ਮਿਲ ਪ੍ਰੀਤਮ ਪਿਆਰੇ, ਬਿਨੋ ਸੁਣੋ ਪ੍ਰਭੂ ਊਚ ਅਪਾਰੇ। ਬਿਨੋ ਅਰਦਾਸ ਬੇਨਤੀ, ਹੇ ਮੇਰੀ ਅਰਦਾਸ ਸੁਣੋ ਸਤਿਗੁਰ ਜੀ। ਬਿਨੋ ਸੁਣੋ ਪ੍ਰਭ ਊਚ ਅਪਾਰੇ, ਤੁਸੀਂ ਬੜੇ ਉੱਚੇ ਹੋ, ਬੜੇ ਬੇਅੰਤ ਹੋ। ਉੱਚਾ ਅਗੰਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ, ਨਾਨਕ ਪ੍ਰਭ ਸਰਨਾਗਤੀ ਰਾਖਣ ਕੋ ਸਮਰੱਥ। ਕਰ ਕਿਰਪਾ ਮਿਲ ਪ੍ਰੀਤਮ ਪਿਆਰੇ, ਬਿਨੋ ਸੁਣੋ ਪ੍ਰਭ ਊਚ ਅਪਾਰੇ। ਮਹਾਰਾਜ ਕਹਿੰਦੇ ਨਾਨਕ ਮੰਗਤ, ਨਾਨਕ ਕੀ ਮੰਗ ਰਹੇ ਆ? ਨਾਮ ਆਧਾਰੇ। ਆਧਾਰ ਕਿਹਨੂੰ ਕਹਿੰਦੇ ਆ? ਸਹਾਰਾ। ਜਦੋਂ ਨਾਮ ਮਿਲ ਜਾਂਦਾ ਨਾ ਤੇ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ। ਰੋਜ਼ ਪੜ੍ਹਦੇ ਆਪਾਂ, ਸਾਚ ਨਾਮ ਆਧਾਰ ਮੇਰਾ। ਦਾ ਆਧਾਰ ਮਤਲਬ ਸਹਾਰਾ। ਨਹੀਂ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਤੇ ਲਾਲਚ ਹੋ ਜਾਂਦਾ ਸਨ, ਛੋਟੀ ਛੋਟੀ ਚੀਜ਼ਾਂ ਤੇ, ਕਿਉਂਕਿ ਭੁੱਖ ਉਤਰੀ ਨਹੀਂ ਨਾ, ਹਾਲੇ ਪੇਟ ਦੀ ਭੁੱਖ ਨਹੀਂ ਉਤਰੀ ਤੇ ਮਨ ਦੀ ਤਾਂ ਬਹੁਤ ਦੂਰ ਦੀ। ਛੋਟੀਆਂ ਛੋਟੀਆਂ ਚੀਜ਼ਾਂ ਤੇ ਬੰਦਾ ਲਾਲਚ ਦੇ ਵਿੱਚ ਆ ਜਾਂਦਾ। ਮਹਾਰਾਜ ਕਹਿੰਦੇ ਕਾਹਦਾ ਫਿਰ ਪੜ੍ਹਿਆ ਲਿਖਿਆ ਹੋਇਆ?
ਜਿਸ ਬੰਦੇ ਦੇ ਅੰਦਰ ਲਾਲਚ ਹੈ, ਕਹਿੰਦੇ ਪੜਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰ। ਤੇ ਲਾਲਚ ਜਿਹੜਾ ਹੁੰਦਾ ਨਾ, ਤੇ ਉਹ ਜਿਹੜਾ ਜੀਵਨ ਦੇ ਵਿੱਚ ਰੱਬ ਤੋਂ ਦੂਰ ਕਰ ਦਿੰਦਾ। ਤੇ ਕਦੋਂ ਭੁੱਖ ਉਤਰੇਗੀ? ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਹੋਰ ਕੀ ਬਖਸ਼ਿਸ਼ ਹੁੰਦੀ ਹੈ? ਕਰ ਸ਼ਾਂਤ ਸੁਖ ਮਨ ਆਏ ਵਸਿਆ, ਅੰਦਰ ਸ਼ਾਂਤੀ ਆਏ, ਅੰਦਰ ਸੁਖ ਵਸਦਾ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈ। ਇਸ ਕਰਕੇ ਮੰਗਿਆ ਕਿ ਹੇ ਪਰਮੇਸ਼ਰ, ਤੇਰੇ ਨਾਮ ਦਾ ਸਹਾਰਾ ਮਿਲ ਜਾਏ। ਕਰ ਕਿਰਪਾ ਮਿਲ ਪ੍ਰੀਤਮ ਪਿਆਰੇ, ਬਿਨੋ ਸੁਣੋ ਪ੍ਰਭ ਊਚ ਅਪਾਰੇ। ਨਾਨਕ ਮੰਗਤ ਨਾਮ ਆਧਾਰੇ। ਨਾਨਕ ਮੰਗ ਰਿਹਾ ਕੀ? ਨਾਮ ਦਾ ਸਹਾਰਾ। ਤੇ ਜਿਹਨੂੰ ਨਾਮ ਦਾ ਸਹਾਰਾ ਮਿਲ ਗਿਆ, ਉਹਨੂੰ ਸਭ ਕੁਝ ਪ੍ਰਾਪਤ ਹੋ ਗਿਆ। ਮਹਾਰਾਜ ਕਹਿੰਦੇ ਗਾਓ, ਪਰਮੇਸ਼ਰ ਦੇ ਗੁਣ ਗਾਉਣੇ ਆ। ਹੈ ਕੋਈ ਰਾਮ ਪਿਆਰੋ ਗਾਵੇ? ਕਹਿੰਦੇ ਦਿਲੋਂ ਗਾ। ਕਿੰਨਾ ਕੁਛ ਗਾ ਰਿਹਾ, ਉਹਨੂੰ ਸਾਰੇ ਗਾ ਰਹੇ ਆ। ਗਾਵਣ ਤੁਧ ਨੂੰ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ। ਤੂੰ ਨਹੀਂ ਗਾਇਆ। ਇਸ ਕਰਕੇ ਸਤਿਗੁਰ ਕਹਿੰਦੇ ਹੈ ਕੋਈ ਰਾਮ ਪਿਆਰੋ ਗਾਵੇ। ਤੇ ਗਾਓਗੇ ਕੀ ਹੋਏਗਾ? ਸਰਬ ਕਲਿਆਣ ਸੁਖ ਸੱਚ ਪਾਵੈ। ਸਭ ਕੁਝ ਪ੍ਰਾਪਤ ਹੋਏਗਾ ਜਦੋਂ ਉਹਨੂੰ ਗਾਏਗਾ, ਮਨ ਕਰਕੇ ਗਾਏਗਾ। ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਜੋ ਸਤਿਗੁਰੂ ਸਾਨੂੰ ਉਪਦੇਸ਼ ਦਿੰਦੇ ਆ, ਜੋ ਸਤਿਗੁਰੂ ਬਾਣੀ ਵਿੱਚ ਸਮਝਾਉਣਾ ਚਾਹੁੰਦੇ ਆ, ਅਸੀਂ ਉਹਨੂੰ ਸਮਝੀਏ, ਉਹਦੇ ਮੁਤਾਬਕ ਸਾਡਾ ਜੀਵਨ ਬਣੇ। ਅਰਦਾਸ ਇਹੀ ਹੈ ਕਿ ਜੋ ਅਸੀਂ ਬੋਲਦੇ ਹਾਂ, ਜੋ ਅਸੀਂ ਸੁਣਦੇ ਹਾਂ, ਉਹਦੇ ਮੁਤਾਬਕ ਅਸੀਂ ਚੱਲ ਸਕੀਏ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।